ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਈ ਹੈ ਜੀ ਮਸਾਲਾ ਅਰਬੀ, ਤੇ ਬੱਚਿਆਂ ਨੂੰ ਇਹ ਖਾਣ ਵਿੱਚ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਕਿਉਂਕਿ ਇਹ ਬਿਲਕੁਲ ਆਲੂਆਂ ਦੀ ਤਰ੍ਹਾਂ ਹੁੰਦੀ ਹੈਗੀ ਤੇ ਇਹਨੂੰ ਬਣਾਉਣਾ ਬਿਲਕੁਲ ਆਸਾਨ ਹੈ ਤੇ ਇਹਨੂੰ ਆਪਾਂ ਘਰ ਦੇ ਬਿਲਕੁਲ ਸਾਦੇ ਸਮਾਨ ਦੇ ਨਾਲ ਬਣਾਇਆ ਜਿਹੜਾ ਆਪਾਂ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਫੁੱਲ ਤੁਸੀਂ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਅਰਬੀ ਦੇ ਵਿੱਚ ਚੀਕਣਾਪਨ ਦੂਰ ਕਰਨ ਦੇ ਲਈ ਆਪਾਂ ਇਹਦੇ ਵਿੱਚ ਦੋ ਚਮਚ ਨਮਕ ਦੇ ਪਾਤੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਨਿੰਬੂ ਦਾ ਰਸ ਪਾਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਇੱਕ ਜੱਗ ਪਾਣੀ ਦਾ ਪਾ ਦਾਂਗੇ ਤੇ ਇਹਨੂੰ ਪੰਦਰਾਂ ਮਿੰਟ ਤੱਕ ਰੈਸਟ ਦੇ ਉੱਪਰ ਰੱਖ ਦਾਂਗੇ। ਜਿੰਨੀ ਵੀ ਚਿਕਨਾਈ ਆਊਗੀ ਇੱਕੇ ਟਾਈਮ ਹੀ ਵਾਰੀ ਸਾਰੀ ਇਹਦੇ ਵਿੱਚ ਆ ਜੂਗੀ। ਉਸ ਤੋਂ ਬਾਅਦ ਇਹਨੂੰ ਤੁਸੀਂ ਦੋ ਤਿੰਨ ਵਾਰੀ ਸਾਫ਼ ਪਾਣੀ ਨਾਲ ਸਾਫ਼ ਕਰਕੇ ਤੇ ਇਹਨੂੰ ਇੱਕ ਕੱਪੜੇ ਦੇ ਉੱਪਰ ਵਿਛਾ ਦੇਣਾ ਹੈਗਾ ਦਸ ਪੰਦਰਾਂ ਮਿੰਟ ਲਈ, ਤਾਂ ਕਿ ਜਿਹੜਾ ਇਹ ਪਾਣੀ ਹੈ ਇਹ ਸੁੱਕ ਜੇ ਤੇ ਕੁਛ ਪਾਣੀ ਇਹਦਾ ਕੱਪੜੇ ਨਾਲ ਲੱਗ ਜੂ। ਉਸ ਤੋਂ ਬਾਅਦ ਆਪਾਂ ਸਰ੍ਹੋਂ ਦਾ ਤੇਲ ਲੈ ਲਿਆ ਤੇ ਉਹਨੂੰ ਗਰਮ ਰੱਖਤਾ ਤੇ ਇਹਦੇ ਵਿੱਚ ਆਪਾਂ ਅਰਬੀ ਪਾ ਦਾਂਗੇ। ਤੇਲ ਤੁਸੀਂ ਅਰਬੀ ਦੇ ਅਕੋਰਡਿੰਗ ਲੈ ਲੈਣਾ, ਜੇ ਇਹ ਥੋੜ੍ਹਾ ਜਿਹਾ ਜ਼ਿਆਦਾ ਹੋਊ ਕੋਈ ਗੱਲ ਨਹੀਂ, ਆਪਾਂ ਬਾਅਦ ਵਿੱਚ ਕੱਢ ਲਾਂਗੇ। ਤਾਂ ਇਹਨੂੰ ਆਪਾਂ ਸਲੋ ਫਲੇਮ 'ਤੇ ਹੀ ਪਕਾਉਣਾ ਹੈਗਾ, ਕਿਉਂਕਿ ਜੇ ਆਪਾਂ ਤੇਜ਼ ਕਰਤਾ ਤਾਂ ਇਹ ਕੱਚੀ ਵੀ ਰਹਿ ਜਾਊਗੀ ਤੇ ਜਲ ਵੀ ਜਾਊਗੀ। ਇਸ ਲਈ ਇਹਨੂੰ ਆਪਾਂ ਸਾਰਾ ਸਲੋ ਫਲੇਮ ਦੇ ਉੱਪਰ ਹੀ ਕਰਨਾ। ਤੇ ਇਹਦੇ ਲਈ ਆਪਾਂ ਕੀ ਕਰਨਾ, ਆਪਾਂ ਤਿੰਨ ਪਿਆਜ਼ ਲਏ ਹੈ, ਮੋਟੇ ਕੱਟ ਲੈਣੇ ਆ ਤੁਸੀਂ, ਦੋ ਵੱਡੇ ਟਮਾਟਰ, ਛੇ ਸੱਤ ਹਰੀਆਂ ਮਿਰਚਾਂ ਤੇ ਆਪਾਂ ਅੱਠ ਦਸ ਕਲੀਆਂ ਲਸਣ ਦੀਆਂ ਤੇ ਥੋੜ੍ਹਾ ਜਿਹਾ ਅਦਰਕ ਲਿਆ ਟੇਸਟ ਲਈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਹਰੀਆਂ ਮਿਰਚਾਂ, ਲਸਣ, ਅਦਰਕ ਤੇ ਪਿਆਜ਼, ਇਹ ਚੀਜ਼ਾਂ ਨੂੰ ਗ੍ਰਾਈਂਡ ਕਰ ਲਾਂਗੇ। ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ। ਉਸੇ ਤਰ੍ਹਾਂ ਹੀ ਇਸੇ ਚੋਪਰ ਦੇ ਵਿੱਚ ਆਪਾਂ ਟਮਾਟਰਾਂ ਨੂੰ ਗ੍ਰਾਈਂਡ ਕਰ ਲਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰਾ ਚੈਨਲ ਸੂਫੀ ਕਿਚਨ ਬਲੌਗ ਅਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਜਿੰਨੇ ਹੀ ਸਾਦੇ ਸਮਾਨ ਦੇ ਨਾਲ ਇਹ ਸਬਜ਼ੀ ਘਰ ਦੇ ਵਿੱਚ ਤਿਆਰ ਹੁੰਦੀ ਹੈ, ਉਹ ਤੋਂ ਕਿਤੇ ਜ਼ਿਆਦਾ ਇਹਦਾ ਟੇਸਟ ਹੁੰਦਾ ਹੈਗਾ, ਕਿਉਂਕਿ ਆਪਾਂ ਘਰੇ ਜ਼ਿਆਦਾ ਮਸਾਲੇ ਹਰ ਟਾਈਮ ਨਹੀਂ ਯੂਜ਼ ਕਰਦੇ, ਸਿੰਪਲ ਮਸਾਲਿਆਂ ਦੀ ਆਪਾਂ ਸਬਜ਼ੀ ਬਣਾਉਣੇ ਹੈਗੇ। ਜਦੋਂ ਇਹ ਅਰਬੀ ਇਹਦੇ ਵਿੱਚ ਬਣ ਗਈ ਤਾਂ ਤੁਸੀਂ ਇਹਨੂੰ ਟੱਚ ਕਰਕੇ ਦੇਖ ਲੈਣਾ ਹੈਗਾ। ਉਸ ਤੋਂ ਬਾਅਦ ਇਹਨੂੰ ਤੁਸੀਂ ਬਾਹਰ ਕੱਢ ਲੈਣਾ ਹੈਗਾ। ਕਈ ਕਹਿੰਦੇ ਨੇ ਵੀ ਤੇਲ ਜ਼ਿਆਦਾ ਹੋ ਜਾਂਦਾ ਤਾਂ ਸਬਜ਼ੀਆਂ ਵਿੱਚ, ਪਰ ਕਦੇ ਨਾ ਕਦੇ ਤਾਂ ਚੱਲ ਜਾਂਦਾ ਹੈਗਾ। ਫਿਰ ਆਪਾਂ ਬਹੁਤ ਥੋੜ੍ਹੇ ਜਿਹੇ ਤੇਲ ਦੇ ਵਿੱਚ ਜੀਰੇ ਨੂੰ ਭੁੰਨ ਲਾਂਗੇ ਤੇ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾ ਦਾਂਗੇ। ਜਦੋਂ ਹਲਕਾ ਜਿਹਾ ਇਹਦਾ ਕਲਰ ਚੇਂਜ ਹੋ ਜਾਊਗਾ ਤਾਂ ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜੇ ਸਬਜ਼ੀ ਬਣਾਈ ਤਾਂ ਤੁਸੀਂ ਹਰ ਵਾਰ ਇਹੀ ਤਰੀਕਾ ਅਪਣਾਓਗੇ, ਕਿਉਂਕਿ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਹਾਡੀ ਪੂਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ।
ਤੇ ਤੁਹਾਡੇ ਤੋਂ ਬਾਰ-ਬਾਰ ਇਸੇ ਹੀ ਸਬਜ਼ੀ ਦੀ ਡਿਮਾਂਡ ਕਰਨਗੇ। ਤੇ ਇਸੇ ਤਰ੍ਹਾਂ ਹੀ ਤੁਸੀਂ ਟਮਾਟਰ ਨੂੰ ਵੀ ਬਾਅਦ ਵਿੱਚ ਭੁੰਨ ਲੈਣਾ ਹੈਗਾ। ਤੇ ਸਾਰਾ ਜਦੋਂ ਮਸਾਲਾ ਤਿਆਰ ਹੋ ਗਿਆ ਤੇ ਆਪਾਂ ਇੱਕ ਆਪਣੇ ਘਰ ਦੇ ਸਾਦੇ ਮਸਾਲੇ, ਜਿਹਦੇ ਵਿੱਚ ਕਿ ਹਲਦੀ, ਮਿਰਚ, ਨਮਕ, ਮਸਾਲਾ ਤੇ ਧਨੀਆ ਪਾਊਡਰ ਤੁਸੀਂ ਜ਼ਰੂਰ ਪਾਇਓ ਟੇਸਟ ਲਈ, ਤੇ ਇਹ ਤੁਸੀਂ ਸਬਜ਼ੀ ਦੇ ਅਕੋਰਡਿੰਗ ਪਾ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਇਹਨੂੰ ਭੁੰਨ ਲਾਂਗੇ। ਤੇ ਦੇਖੋ, ਇਹਦੇ ਵਿੱਚ ਤੇਲ ਆਪਾਂ ਬਹੁਤ ਘੱਟ ਰੱਖਿਆ ਕਿਉਂਕਿ ਆਪਾਂ ਪਹਿਲਾਂ ਹੀ ਸਬਜ਼ੀ ਫਰਾਈ ਕੀਤੀ ਸੀ। ਤੇ ਇਹਦੇ ਵਿੱਚ ਫਿਰ ਆਪਾਂ ਮੇਥੀ ਪਾ ਦਾਂਗੇ ਥੋੜੀ ਜੀ, ਤੇ ਇਹਦੇ ਨਾਲ ਇਹਦੀ ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਫਿਰ ਇਹਨੂੰ ਮਿਕਸ ਕਰਕੇ ਤੇ ਆਪਾਂ ਫਰਾਈ ਕੀਤੀ ਹੋਈ ਅਰਬੀ ਨੂੰ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਅੱਧਾ ਨਿੰਬੂ ਜ਼ਰੂਰ ਨਿਚੋੜ ਦੇਣਾ, ਤੇ ਉਹਦੀ ਵੀਡੀਓ ਮੈਂ ਤੋਂ ਮਿਸ ਹੋ ਗਈ, ਬਣੀ ਨਹੀਂ ਗੀ। ਤੁਸੀਂ ਇਹਦੇ ਉੱਪਰ ਅੱਧਾ ਨਿੰਬੂ ਜ਼ਰੂਰ ਨਿਚੋੜ ਦੇਣਾ, ਉਹਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਤੇ ਬਹੁਤ ਹੀ ਵਧੀਆ ਦੇਖੋ ਸਬਜ਼ੀ ਬਣ ਕੇ ਤਿਆਰ ਹੋ ਗਈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਫੈਮਿਲੀ ਨੂੰ ਖਵਾਇਓ ਤੇ ਇੰਜੋਏ ਕਰਿਓ। ਧੰਨਵਾਦ।